ਪਾਈਸਾ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਹਾਂ ਤੁਸੀਂ ਨਰਸ ਬੋਲਦੇ ਹੋ ਜੀ ਹਸਪਤਾਲ ਤੋਂ ਮੈਂ ਨਾ ਜਰਨੈਲ ਸਿੰਘ ਬੋਲਦਾ ਸੀਗਾ ਪੰਜ ਚੱਕ ਤੋਂ ਹਾਂ ਜੀ ਹਾਂ ਕਿਵੇਂ ਪਾਈ ਠੀਕ ਠਾਕ ਹੋ ਹਾਂ ਜੀ ਠੀਕ ਹਾਂ ਕੀ ਕਰੀ ਜਾਂਦੇ ਸੀ ਹਸਪਤਾਲ ਦੇ ਸੀਗੇ ਹਾਂ ਜੀ ਤੇ ਹਸਪਤਾਲ ਦੇ ਸੀ ਦਵਾਈਆਂ ਤੁਸੀਂ ਕਿਹੜੀਆਂ ਦੰਨੇ ਹੋ ਦੇਖ ਦੂਰ ਕੇ ਦੇ ਕਰੋ ਭਾਈ ਦਵਾਈ ਦੇਣੀ ਹੈ ਜਿਹੜੀ ਆਏਗਾ ਤੂੰ ਕਰਦੇ ਹੋ ਨੇ ਕਹਿੰਦੇ ਮਾਰ ਕਰਦੇ ਹੋ ਕਿਸੇ ਨਾਲ ਮੈਂ ਤੁਹਾਡੇ ਕੋਲੇ ਆਇਆ ਸੀਗਾ ਅੱਜ ਹੈਗਾ ਸ਼ਨੀਵਾਰ ਮੈਂ ਤੁਹਾਡੇ ਕੋਲੇ ਆਇਆ ਸੀ ਵੀਰਵਾਰ ਨੂੰ ਦੁਪਹਿਰੇ 2:00 ਵਜੇ ਪਰਚੀ ਕਟਾਈ ਹੋਣੀ ਤੁਸੀਂ ਤੁਹਾਡੇ ਰਿਕਾਰਡ ਦੇ ਦੇਖੋ ਅੱਛਾ ਮੈਂ ਲਈ ਸੀ ਤੁਹਾਡੇ ਤੋਂ ਦਵਾਈ ਇਹ ਭਾਈ ਮੇਰਾ ਜਿਹੜਾ ਤੁਹਾਡੀ ਬੇਬੇ ਹੈ ਉਹ ਕਿਉਂਕਿ ਇੱਕ ਮੇਰਾ ਹੋ ਗਿਆ ਬੁੱਢਾ ਸਰੀਰ ਤੋਡੀ ਜਿਹੜੀ ਹੈਗੀ ਬੇਬੇ ਤੇ ਉਹ ਭਾਈ ਮੇਰੇ ਤੋਂ ਹੁੰਦੀ ਨਹੀਂ ਖੁਸ਼ ਮੈਂ ਕਿ ਭਾਈ ਸਰੀਰ ਸਿਹਤ ਜ਼ਰੂਰ ਚ ਜਾਣ ਪੈ ਜੇ ਸਰੀਰ ਤਕੜਾ ਬਣ ਜੇ ਕੋਈ ਇਹੋ ਜਿਹੀ ਕੋਈ ਦਵਾਈ ਬੂਟੀ ਕੋਈ ਇਹੋ ਜਿਹੀ ਜੜੀ ਬੂਟੀ ਸਾਨੂੰ ਦੇ ਦਿਓ ਕਹੀ ਸੀ ਕਿ ਨਹੀਂ ਗੱਲ ਕਹੀ ਸੀ ਕਿ ਨਹੀਂ ਕਹੀ ਸੀ ਹਾਂਜੀ ਅੰਦਰ ਕਹੀ ਸੀ ਅੱਛਾ ਤੂੰ ਤੁਸੀਂ ਮੈਨੂੰ ਭਾਈ ਕਿਹੜੀ ਗੋਲੀ ਦੇਤੀ ਮੇਰਾ ਸਾਰਾ ਸਿਸਟਮ ਹੀ ਖਰਾਬ ਕਰਤਾ ਤੁਸੀਂ ਤਾਂ ਹਾਂ ਐ ਜਿਹੜੀ ਦਵਾਈ ਦੇਤੀ ਤੁਸੀਂ ਹੁਣ ਬੋਲਟੀ ਕੇ ਬੰਦ ਹੋ ਗਈ ਕੋਈ ਨਹੀਂ ਕਿ ਤੁਸੀਂ ਦੁਬਾਰੇ ਚੈੱਕ ਕਰਾ ਲਵਾ ਕੇ ਆਂ ਚੈੱਕ ਕਰਵਾ ਲੀਆ ਕਿ ਸਦਾ ਸਿਸਟਮ ਹੀ ਖਰਾਬ ਹੋ ਗਿਆ ਸਾਡਾ ਤਾਂ ਸੋਜ ਹੀ ਸੋਜ ਪੈ ਗਈ ਚਾਰੇ ਪਾਸੇ ਉਹਦੇ ਇੱਥੇ ਸੋਚੇ ਨਾ ਕਿ ਸੋਜਨ ਆ ਗਈ ਸੁੱਜ ਕੇ ਤਾਂ ਬਣ ਗਿਆ ਉਹ ਤਾਂ ਉਹਦੇ ਵਰਗਾ ਸ਼ਕਰਗੰਦੀ ਵਰਗਾ ਹੂੰ ਕੋਈ ਨਹੀਂ ਜੀ ਚੈੱਕ ਕਰਾ ਲਓ ਦੇਖਦੇ ਹਾਂ ਕੀ ਬਣਨੇ ਤੁਸੀਂ ਮੇਰੀ ਦੇਖੋ ਜਿਹੜਾ ਡਾਕਟਰ ਹੁੰਦਾ ਨਾ ਉਹ ਰੱਬ ਰੂਪ ਹੁੰਦਾ ਉਹ ਹਾਂਜੀ ਜੀ ਆਪਾਂ ਦੂਜਾ ਰੱਬ ਕਿਸ ਨੂੰ ਕਹਿੰਦੇ ਆ ਨਾ ਤੇ ਭਾਈ ਡਾਕਟਰ ਨੂੰ ਕਹਿੰਦੇ ਆ ਠੀਕ ਹੈ ਤੇ ਜੋ ਡਾਕਟਰ ਹੀ ਮਰੀਜ਼ਾਂ ਨਾਲ ਐਵੇਂ ਕਰਨ ਲੱਗ ਜੇ ਤੁਸੀਂ ਦਵਾਈਆਂ ਤੁਸੀਂ ਐਮਬੀਬੀਐਸ ਕੀਤੀ ਹੈ ਪੜ੍ਹੇ ਲਿਖੇ ਡਾਕਟਰ ਹੋ ਤੁਸੀਂ ਦੇਖ ਕੇ ਨਾ ਦਵਾਈ ਦਿਆ ਕਰੋ ਤੂੰ ਸਾਡਾ ਸਿਸਟਮ ਸਾਰਾ ਖਰਾਬ ਕਰਤਾ ਹੁਣ ਮੈਂ ਕੀ ਕਰਾਂ ਮੈਨੂੰ ਤੁਸੀਂ ਦੱਸੋ ਵੇਰਾ ਕਰਾਂ ਕੀ ਮੈਂ ਕੋਈ ਗੱਲ ਨਹੀਂ ਜੀ ਠੀਕ ਹੋ ਜੂਗਾ ਆਜਾ ਤੇ ਰੁਗਈ ਸੋਚਣਾ ਠੀਕ ਹੈ ਤੁਹਾਡੀ ਬੇਬੀ ਦਾ ਤੰਗ ਹੋ ਗਈ। ਇੱਕ ਗੋਲੀ ਬੇਬੀ ਨੇ ਵੀ ਹੋਇਆ। ਲਾ ਬੇਬੀ ਨੂੰ ਮੇਰਾ ਤਾਂ ਸ਼ੁੱਧ ਕੇ ਸ਼ਕਰਗੰਦੀਾਰ ਕਾ ਬਣ ਗਿਆ ਤੇ ਬੇਬੀ ਦਾ ਕੀ ਬਣਾਉਂਗਾ ਦੱਸ ਤੇਰਾ। ਬੇਬੀ ਦਾ ਮੰਨਣਾ ਜਿਹੜਾ ਦੇਖੀ ਕਾ ਵੀ ਹੈ ਬੇਬੀ ਤੰਗ ਹੋਈ ਜਾਂਦੀ ਨਾ ਤੇ ਕੋਲੀ ਹੋ ਆ ਜਾਉਣੀ ਵੀ। ਨਹੀਂ ਨਹੀਂ ਜਾਂ ਤਾਂ ਬੇਬੀ ਨਾਲ ਥਾਂ ਤੇ ਫਿਰ ਭਾਈ ਤੂੰ ਆ ਕੇ ਦਿਖਾ ਮੈਨੂੰ ਜੇ ਤੈਨੂੰ ਪਤਾ ਲੱਗੇ ਤੇਰੀ ਆਸੀ ਜੀ ਮਿੰਟ ਚ ਨਾ ਬੰਦ ਹੋ ਜੇ। ਅੱਛਾ ਹੋਰ ਕੀ ਆ ਤਾ? ਸਾਨੂੰ ਵੀ ਬੇਬੀ ਤਾਂ ਦੇ ਹੋਰ ਬੀਬੇ ਤਾਂ ਪਰੇਸ਼ਾਨ ਹੋਈਗੀ ਫਿਰ ਜੇ ਹਾਸੀ ਤੇਰੀ ਬੰਦ ਨਾ ਹੋ ਜੇ ਤਾਂ ਤੂੰ ਮੇਰੇ ਨਾਲ ਕਰਨਾ ਉਸ ਤਰੀਕੇ ਨਾਲ ਕੋਈ ਨਹੀਂ ਕਰ ਲਾਂਗੇ ਹੂੰ ਕਰ ਲਾਂਗੇ ਵੀ ਕੀ ਕਰ ਲਓਗੇ ਤੁਸੀਂ ਚੈੱਕ ਕਰ ਲਾਂਗੇ ਤੁਹਾਨੂੰ ਉਹਦੇ ਵਿੱਚ ਦਿੱਕਤ ਆ ਤਾਂ ਦਿੱਕਤ ਤਾਂ ਕੀ ਹੈਗੀ ਦਿੱਕਤ ਤਾਂ ਸਾਰੀ ਹੋਈ ਪਈ ਹੈ ਦਿੱਕਤ ਤਾਂ ਸਾਰੀ ਖੜੀ ਹੋ ਗਈ ਦਿੱਕਤ ਆਉਣਾ ਜੇ ਛਤਰੀ ਨਹੀਂ ਉਹਦੇ ਬਾਹਰ ਬਾਹਰ ਦੀ ਦਾਣੇ ਦਾਣੇ ਹੋ ਗਏ ਤੇ ਇੱਕ ਮੋਟਾ ਹੋ ਗਿਆ ਸੋਸੋਜ ਕੇ ਜਮ ਹੋ ਰਿਹਾ ਹੁਸਕਰ ਗੰਦੀ ਹੈਗਾ ਕੋਈ ਨਹੀਂ ਜੀ ਕਰਾਂ ਮੈਨੂੰ ਸੋਲੂਸ਼ਨ ਹੈ ਤਾਂ ਤੁਸੀਂ ਅਸਬਤਲ ਆ ਜਾਈਏ ਠੀਕ ਹੈ ਮੈਂ ਤੁਹਾਨੂੰ ਵਟਸਐਪ ਤੇ ਫੋਟੋ ਖਿੱਚ ਕੇ ਘਲਾਏ ਦੀ ਮੇਰਾ ਗੈਬ ਜਾ ਕੇ ਬਣਿਆ ਪੈਸਾ ਮੈਂ ਜੇ ਵੇਖ ਕੇ ਵਧੀਆ ਲੱਗੇ ਤਾਂ ਸੀ ਸੀ ਜਾਨ ਮੈਂ ਕੀ ਬੜਾ ਸੱਤੀ ਸੱਟੂ ਰਹਿਣ ਦਾ ਤੁਸੀਂ ਆਪ ਹੀ ਆ ਜਾਓਗੇ ਆਪਕੇ ਮੈਂ ਆ ਜਾ ਤੁਸੀਂ ਗੱਲ ਹੁਣ ਦਿੱਕਤ ਮੈਂ ਤਾਂ ਭਾਈ ਮੇਰਾ ਤਾਂ ਨਾ ਦਾ ਹੀ ਬੈਠੇ ਹਾਂ ਤੇਰੀ ਬੇਬੇ ਤਾਂ ਕਹਿੰਦੀ ਮੈਂ ਤਾਂ ਜਾਣੀ ਮੇਰੀ ਪੇਕੀ ਆ ਜੀ ਮੈਂ ਨਹੀਂ ਉਹਨੇ ਮਨਾਉਤੀ ਸੀ ਪੇਕੀ ਨਾ ਜਾਣ ਦੇ ਉਹ ਕਿਤੇ ਕਿਤੇ ਵਾਇਨੀਏ ਸਰ ਕਰਨੀ ਦੀ ਦਵਾਈ ਲੈ ਭਾਈ ਤੁਸੀਂ ਗੱਲ ਨਹੀਂ ਸਮਝਦੇ ਦਵਾਈ ਤਾਂ ਮੇਰੀ ਅਸਰ ਹੋਈ ਪਈ ਹੈਗੀ ਦਵਾਈ ਦਾ ਥੋੜੀ ਕੋਈ ਜ਼ਿਕਰ ਹੈਗੀ ਹਾਂ ਤੇ ਤੁਸੀਂ ਦਵਾਈ ਲਈ ਕਿਥੇ ਖਤਰੇ ਸਖਤਰੇ ਲਈਏ ਨਾ ਹਮ ਜੀ ਜੀ ਵਾਦ ਜਾਣੇ ਤੇ ਸਿਰ ਨਹੀਂ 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 ਭਾਈ ਇੰਨਾ ਵੀ ਨਹੀਂ ਕਰੀਦਾ ਹੁੰਦਾ ਵੇ ਐਗੋ ਮੈਂ ਕੋਈ ਗਦੇ ਦਾ ਥੋੜੀ ਲਾਉਣਾ ਸੀ ਉੱਤੇ ਬੰਦਾ ਐ ਮੈਂ ਉਹ ਤਾਂ ਗੜਿਆ ਰਿਹਾ ਬੰਦਾ ਆਇਆ ਨਹੀਂ ਤੇ ਅੰਦੇ ਜੀ ਅਸੀਂ ਹੋਰ ਆ ਤੁਸੀਂ ਜਾਂਦੇ ਸੀ ਸਾਖ ਸੀ ਨਹੀਂ ਹੁੰਦਾ ਠੀਕ ਹੈ ਹੂੰ ਅਗਰ ਤੁਸੀਂ ਦਵਾਈ ਇਸਤੇਮਾਲ ਕਰ ਲਈ ਤੇ ਖੁਦਾ ਕਰਨ ਦਾ ਸਿਰ ਹੋਰ ਜਿਆਦਾ ਦਿੱਕਤ ਹੋ ਜੀ ਨਹੀਂ ਨਹੀਂ ਉਹ ਤਾਂ ਨਹੀਂ ਜੀ ਦਿੱਕਤ ਨਹੀਂ ਹੁੰਦੀ ਹੁਣ ਅਗਲਾ ਹੁਣ ਸਾਹਮਣੇ ਵਾਲਾ ਬੰਦਾ ਹੀ ਹੁਣ ਛੱਡ ਛੱਡ ਕੇ ਭਜਦਾ ਮੈਨੂੰ ਵੀ ਮੈਥੋਂ ਤਾਂ ਨਹੀਂ ਤੁਹਾਡਾ ਸਿਆਪਾ ਹੁੰਦਾ ਤੇ ਫਿਰ ਮੈਂ ਕਿੱਧਰ ਜਾਵਾਂ ਫਿਰ ਮੈਨੂੰ ਤਾਂ ਦੂਜਾ ਆਪਸ਼ਨ ਦੱਸੋ ਕਿਹੜਾ ਹੈਗਾ ओके काल अच्छा हम बस ध्यान के तुसी आके जे ठीक है कदों काइए ਥੋਡੇ ਕੋਲੇ ਫਿਰ ਤੁਸੀਂ ਮੈਂ ਗਲਤਾ ਕਰ ਲਓ ਤੁਨ ਕਾਲ ਕਾਲੀ ਜੜੀ ਪਈ ਐ ਤੁਸੀਂ ਤਾਂ ਗੱਲ ਹੀ ਨਹੀਂ ਕਰਦੇ ਮੇਰੇ ਨਾਲ ਗੱਲ ਤਾਂ ਕਰੋ ਐਂ ਕੰਮ ਥੋੜੀ ਚੱਲੂਗਾ ਹੂੰ ਮੈਂ ਵੀ ਅੱਗੇ ਜਵਾਬ ਦੇਣਾ ਹੈ ਕਿ ਕੋਈ ਕੋਲੇ ਬੈਠਾ ਥੋਡੇ ਈ ਵੇਸੇ ਬੈਠਾ ਹੋਰ ਗੇ ਸਮਝਾ ਅੱਛਾ ਗੇ ਹਾਂਜੀ ਮੈਂ ਐਵੇਂ ਤਾਂ ਹਾਂ ਐਂ ਮੈਂ ਨਹੀਂ ਕਰੀਦਾ ਹੁੰਦਾ ਹੋ ਕੋਈ ਨਹੀਂ ਜੀ ਆਪੀ 사ਦੇ ਜੀ ਗੱਲ ਕਰਾਂਗੇ ਆਪਾਂ ਅੱਛਾ ਅੱਛਾ ਕਿੰਨੇ ਕਿੰਨੇ ਵੇਦਕ ਬੰਨੇ ਹੋ ਤੁਸੀਂ ਹਸਪਤਾਲ ਚ ਅਸੀਤਾਲ ਚ ਵਗੇ ਟਕਾਂ ਦੇ ਲੇ ਜੀ ਟੇਕਰ ਹਸਪਤਾਲ ਜੀ ਹੁੰਨੇ ਸਾਢੇ 4 ਹੋਏ ਆ ਹੁਣ ਫਿਰ ਆ ਜਾ ਹੁਣ ਆ ਜਾ ਕਿ ਸਵੇਰੇ ਆਵਾਂ ਦੱਸੋ ਹੋਣਾ ਨਾ ਹੋਣਾ ਚ ਸੈਟੇ ਦਿੱਕਤ ਤਾਂ ਨਹੀਂ ਸਵੇਰੇ ਆ ਜੀ ਕੋਈ ਗੱਲ ਨਹੀਂ ਹੋ ਨਿਕੜਦਾ ਕੋਈ ਨਹੀਂ ਕੀ ਟਿਕਟ ਗਈ ਨਹੀਂ ਰਾਤ ਲੱਗ ਦੇਖੋਗੇ ਹੁਣ ਦਿਖ ਨਹੀਂ ਪੂਰਾ ਸਮਾਂ ਲੜਨ ਤਾਂ ਪਊਗਾ ਨਾ ਸਮਾਂ ਲੜਨ ਤਾਂ ਪਊਗਾ ਜੀ ਪਰ ਹੁਣ ਫਾਈ ਹੁਣ ਮੈਂ ਤਾਂ ਔਖਾ ਤੂੰ ਆ ਤੂੰ ਨਾ ਮੇਰੀ ਜਗ੍ਹਾ ਆਪਣੇ ਆਪ ਨੂੰ ਰੱਖ ਕੇ ਦੇਖ ਮੇਰੇ ਕਿਵੇਂ ਦੇ ਹਾਲਾਤ ਬਣੇ ਪਏ ਆ ਕਿ ਜਿੰਨੇ ਕੋਈ ਪਤਾ ਹੈ ਜੀ ਹਾਂ ਪਤਾ ਹੈ ਤਾਂ ਫਤਾ ਤੁਹਾਨੂੰ ਕੁਝ ਨਹੀਂ ਗਾ ਜੀ ਤੁਹਾਨੂੰ ਪਤਾ ਹੋਵੇ ਨਾ ਤੁਹਾਨੂੰ ਮੇਰੀ ਲਿੰਗ ਦੀ ਸਮਝ ਆ ਰਹੀ। ਹਨਾ ਪਤਾ ਨਹੀਂ ਕੁਝ ਵੀ। ਸਾਰਾ ਪਤਾ ਹੈ ਜਾਨ। ਤੁਸੀਂ ਵੀ ਆਏ ਹੋ ਕੀ ਕਰਾਰੇ ਹੋ ਤੁਸੀਂ? ਅਸੀਂ ਆਏ ਹਾਂ। ਆਏ ਹੋ ਫਿਰ ਤੁਹਾਨੂੰ ਪਤਾ ਹੀ ਹੋਣਾ ਕਿ ਕਿੰਨਾ ਕੁ ਕੀ ਸਿਸਟਮ ਹੁੰਦਾ ਕੀ ਪਤਲਾ ਹੁੰਦਾ ਕੀ ਮੋਟਾ ਹੁੰਦਾ। ਹੂੰ। ਮੰਨਦੇ ਹੋ ਚੀਜ਼ ਨੂੰ? ਇਹ ਆ ਨਾ ਪਤਲਾ ਹੁੰਦਾ। ਕੀ ਆਖਿਆ? ਕਈਆਂ ਨੇ ਮੋਟਾ ਹੁੰਦਾ ਕਈਆਂ ਨੇ ਪਤਲਾ ਹੁੰਦਾ ਕਈ ਮੋਟਾ ਕਰਵਾਉਣਾ ਹੁੰਦਾ ਕਈ ਛੋਟਾ ਕਰਵਾਉਣਾ ਹੁੰਦਾ ਐਸੀ ਆ ਗੰਦ ਨਾ ਨਹੀਂ ਤੁਸੀਂ ਤਾਂ ਫੇ ਗੱਲ ਤਾਂ ਐ ਕਰਦੇ ਜਿਵੇਂ ਤੁਸੀਂ ਕਈਆਂ ਨੇ ਦੇਖ ਰੱਖੇ ਹੁੰਦੇ ਜੀ ਤੇ ਮਰੀਜ਼ ਮਰੀਜ਼ ਨੂੰ ਕੁਝ ਮਾਰਣਾ ਹੀ ਜਾਂਦਾ ਨਾ ਜੀ ਕਿਵੇਂ ਸਮਝਾਉਣਾ ਕਹਿੰਦਾ ਮਰੀਜ਼ਾਂ ਨੂੰ ਹੋਰ ਸਮਝਾਣਾ ਤਾਂ ਕਹਿੰਦੇ ਸਮਝਾ ਲੈਣਾ ਤਾਂ ਕਹਿੰਦਾ ਹੀ ਜੀ ਮੈਂ ਤੁਹਾਨੂੰ ਕਹਾਂ ਕਈਆਂ ਦਾ ਪਤਲਾ ਹੁੰਦਾ ਕਈਆਂ ਮੋਟਾ ਹੁੰਦਾ ਫਿਰ ਤੁਸੀਂ ਇਹਦਾ ਮਤਲਬ ਤੁਸੀਂ ਦੇਖ ਕੇ ਹਟਿਓ ਫਿਰ ਹਣਾ ਸਾਨੂੰ ਫੋਟੋ ਦਿਖਾਉਂਦੇ ਸਾਨੂੰ ਤਾਂ ਪਤਾ ਏ ਠੀਕ ਹੈ ਜਦੋਂ ਦਵਾਈ ਲੈਣਾ ਹੁੰਦਾ ਮੈਂ ਤਾਂ ਬਈ ਫੋਟੋ ਨਹੀਂ ਦਿਖਾਉਣੀ ਮੈਂ ਤਾਂ ਤੈਨੂੰ ਆਕੇ ਸਿੱਧਾ ਨਾ ਐ ਕੱਢ ਕੇ ਤੇਰੀ ਮੇਜ਼ ਤੇ ਰੱਖ ਦੋਗਾ ਮੈਂ ਅੱਛਾ ਤੇ ਮੇਜ਼ ਤੇ ਜਿਵੇਂ ਉਹ ਆਪਾਂ ਦਫ਼ਤਰਾਂ ਜਾਂਦੇ ਆ ਉਹ ਗੋਲਗਾ ਜਿਹਨ ਰੱਖਿਆ ਪਈਆਂ ਹੁੰਦੀਆਂ ਕੀ ਬੋਲਦੇ ਹੁੰਦੇ ਆ ਉਹ ਕੰਚ ਦੇ ਖਿਦਵਾਂ ਜੀਆਂ ਤੇ ਪੱਤੇ ਪੱਤੇ ਰੱਖਣ ਨੂੰ ਉਹ ਮੈਂ ਲਾ ਕੇ ਰੱਖ ਦੂਗਾ ਮੈਂ ਤੇਰੇ ਉੱਤੇ

హలాత్తా సుభ ాచే స్వా దం తోద్ ఇతి సివా కర్తిం తోద్ కరోందే నే తో తోసేవా కరోందు నే కర్రం తో కరోవం దో దో ఇమింట్ మరి కర్త్యా న్న ਹਾਂਜੀ ਤੇ ਜੇ ਮਾਲੋ ਸਵੇਰੇ ਆਵਾਂ ਜੇ ਨਾ ਬੈਠਿਆ ਫਿਰ ਇਲਾਜ ਕੀ ਕਰਾਂਗੇ ਦੱਸੋ ਤੁਸੀਂ ਦੱਸ ਉਹ ਕੋਈ ਦਵਾਈ ਦੂਤੀ ਮੰਗੇ ਨਾ ਫਿਰ ਸਾਨੂੰ ਕੁਛ ਤੇ ਹੋਣੀ ਦਵਾਈ ਨਾ ਬੈਠ ਜੂ ਫਿਰ ਹਾਂਜੀ ਕਦੇ ਉਹ ਲਾਵੇ ਕਦੇ ਜਮੇ ਬੈਠ ਜਾਵੇ ਤੇ ਕੰਮ ਜਮੇ ਖਰਾਬ ਹੋ ਜੇ ਨਹੀਂ ਨਹੀਂ ਇੱਕ ਵਾਰ ਸੋਚ ਨੁੱਤਰ ਜAVE ਗਏ ਆ ਸੰਵਾਦਾਂ ਮੇਲੇ ਹਾਂ ਇਹ ਸਿਰ ਕੋਈ ਨੁੱਤਰ ਜAVE ਲਿਵੇ ਸੰਵਾਦਾਂ ਰੁਕੇ ਮੈਂ ਤਾਂ ਤੁਸੀਂ ਐਂ ਕਰੋ ਮੇਰੀ ਗੱਲ ਸੁਣੋ ਇੱਕ ਮੇਰੀ ਗੱਲ ਸੁਣ ਚੋ ਮੇਰੀ ਹਾਂ ਜੀ ਮੈਨੂੰ ਤਾਂ ਨਾ ਤੁਸੀਂ ਭਰਤੀ ਕਰ ਲਿਓ ਇੱਥੇ ਤੇ ਮੇਰੇ ਨਾਲ ਉਹ ਆਪਣੇ ਹੱਥ ਨਾਲ ਹੀ ਮ사ਜ ਕਰੀ ਜਾਓ ਉੱਤੇ ਐਂ ਹੀ ਕਰੀ ਜਾਓ ਮੈਨਾਂ ਕਰ ਦੇਵਾਂਗੇ ਕਰ ਦੇਣੀ ਕੱਲ ਆ ਜੀ ਤੁਸੀਂ ਤਾਂ ਕੱਲ ਤੁਸੀਂ ਕਰਨ ਨਹੀਂ ਨੀਗੀ ਫਿਰ ਕਰ ਦੇਵਾਂਗੇ ਕੁਝ ਐ ਉਤੇ ਸਰੀਕ ਫਲ ਆ ਜਾ ਜੇਗੀ ਤੁਸੀਂ ਕਰਨੀ ਨਹੀਂ ਹਨ ਜੀ ਆਹ ਹਾਂ ਠੀਕ ਹੈ ਜੀ ਬਸ ਬੁਲਾ ਰਹੇ ਆਂ ਵਾਰੀ ਵਾਰੀ ਕਾਲ ਆ ਰਹੀ ਆ ਨਾ ਅੱਛਾ